ਫੌਜੀਆਂ ਵਾਲੀਆਂ ਤਰਪਾਲਾਂ ਪਾ ਕੇ ਸੰਗਤਾਂ ਦੇਖ ਸਕਦੇ ਹੋ ਟਰਾਲੀਆਂ ਭਰ ਕੇ ਪਹੁੰਚ ਚੁੱਕੀਆਂ ਨੇ। ਜੀ ਕਿੰਨਾ ਪਿਆਰਾ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਪਹਿਲਾਂ ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਕੂਲਰ ਪੱਖਿਆਂ ਦਾ ਪਾਰਕ ਦੇ ਵਿੱਚ ਪੂਰਾ ਪ੍ਰਬੰਧ ਹੋਇਆ ਹੋਇਆ ਸੀਗਾ ਜੀ। ਤੁਸੀਂ ਦਰਸ਼ਨਾਂ ਦੇ ਲਈ ਪਹੁੰਚੀਆਂ ਨੇ, ਦੇਖ ਸਕਦੇ ਹੋ ਟਰਾਲੀਆਂ ਤੇ ਤਰਪਾਲਾਂ ਪਾਈਆਂ ਹੋਈਆਂ ਨੇ ਜੀ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਜੀ ਖੱਟੀ ਲੱਸੀ ਦਾ ਲੰਗਰ ਚੱਲ ਰਿਹਾ ਜੀ। ਤੁਸੀਂ ਦੇਖ ਸਕਦੇ ਹੋ ਜੀ ਇੱਧਰਲੇ ਪਾਸੇ ਹਲਕਾ ਹਲਕਾ ਮੀਂਹ ਪੈ ਰਿਹਾ, ਬਾਰਿਸ਼ ਮੀਂਹ ਆ ਗਿਆ ਵਾ ਤੇ ਟੈਕਸੀਆਂ ਵੀ ਲੱਗੀਆਂ ਹੋਈਆਂ ਸਾਹਮਣੇ ਦੇਖ ਸਕਦੇ ਹੋ ਸੰਗਤਾਂ ਨੂੰ ਲੈ ਕੇ ਆਉਣ ਲਈ। ਇੱਧਰਲੇ ਪਾਸੇ ਬਾਈ ਉਹਨਾਂ ਨੇ ਟਰਾਲੀ ਲਾਈ ਆ, ਲਾਹੌਰੀ ਜੀਰਾ ਫਰੂਟੀਆਂ, ਮੈਂਗੋ ਫਰੂਟੀਆਂ, ਲਾਹੌਰੀ ਜੀਰੇ ਦਾ ਲੰਗਰ ਲੱਗਿਆ ਜੀ। ਤੁਸੀਂ ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Bunty Punjabi vlog and travel. ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ rada sahib barsi ਤੇ। ਪੰਜਾਹਵੀਂ barsi ਆ Sant baba isher singh ji ਮਹਾਰਾਜ ਜੀ ਦੀ ਤੇ ਸੰਗਤਾਂ ਪਹੁੰਚੀਆਂ ਹੋਈਆਂ ਨੇ ਤੇ ਅਸੀਂ ਵੀ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਨਾਲ ਦੀ ਨਾਲ ਆਪਾਂ ਤੁਹਾਨੂੰ ਬਲੌਗ ਦਿਖਾਵਾਂਗੇ barsi ਦਾ ਤੇ ਵੀਡੀਓ ਨਾਲ ਦੋਸਤੋ ਬਣੇ ਰਹੋ। barsi ਦੇ ਉੱਪਰ ਮੀਂਹ ਆ ਚੁੱਕਿਆ ਵਾ, ਉਹ ਆਪਾਂ ਤੁਹਾਨੂੰ ਦਿਖਾਉਨੇ ਆ। ਫਿਰ ਵੀ ਸੰਗਤਾਂ ਸੇਵਾ ਕਰ ਰਹੇ ਨੇ ਮੁੰਡੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਮੀਂਹ ਆ ਚੁੱਕਿਆ ਜੀ, ਪੂਰਾ ਸੜਕਾਂ ਤੇ ਪਾਣੀ ਖੜਿਆ ਪਿਆ ਤੇ ਇਧਰਲੇ ਪਾਸੇ ਦੁਕਾਨਾਂ ਲੱਗੀਆਂ ਹੋਈਆਂ ਨੇ। ਮੀਂਹ ਪੂਰਾ ਜੋਰਾਂ ਸ਼ੋਰਾਂ ਤੇ ਆ ਗਿਆ, ਬੱਦਲ ਦਾ ਮੌਸਮ ਆ। barsi ਦਾ ਅੱਜ ਪਹਿਲਾ ਦਿਨ ਆ ਜੀ ਤੇ ਗੁਰਦੁਆਰਾ ਸਾਹਿਬ ਜੀ ਦੇ ਤੁਸੀਂ ਦੇਖ ਸਕਦੇ ਹੋ ਅਸੀਂ ਬਿਲਕੁਲ ਰਾੜਾ ਸਾਹਿਬ ਜੀ ਦੇ ਬਾਹਰ ਪਹੁੰਚ ਚੁੱਕੇ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕੁਛ ਕੁ ਦੂਰੀ ਰਹਿ ਗਈ ਬਸ, ਗੱਡੀ ਅਸੀਂ ਪਾਰਕਿੰਗ ਕਰਨ ਵਾਲੇ ਆ, ਲੇਕਿਨ ਮੀਂਹ ਬਹੁਤ ਜ਼ਿਆਦਾ ਤੇਜ਼ ਪੈ ਰਿਹਾ ਜੀ। ਨਾਲ ਦੀ ਨਾਲ ਬਲੌਗ ਆਪਾਂ ਤੁਹਾਨੂੰ ਦਿਖਾਈ ਜਾਵਾਂਗੇ ਦੋਸਤੋ। ਜਿਨ੍ਹਾਂ ਦੋਸਤਾਂ ਨੇ ਮਿੱਤਰਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਜੀ, ਕਰ ਲਓ ਸਬਸਕ੍ਰਾਈਬ, ਤਾਂ ਕਿ ਤੁਹਾਨੂੰ ਮੇਰੀਆਂ ਨਾਲ ਦੀ ਨਾਲ ਜੋ ਵੀਡੀਓ ਆ ਰਹੀਆਂ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ। ਦੋਸਤੋ, ਤੁਸੀਂ ਦੇਖ ਸਕਦੇ ਹੋ ਮੇਨ ਐਂਟਰੀ ਗੇਟ ਤੇ ਪਹੁੰਚ ਚੁੱਕੇ ਆ ਤੇ ਮੀਂਹ ਦਾ ਤੁਸੀਂ ਜ਼ੋਰ ਦੇਖ ਸਕਦੇ ਹੋ। barsi smagam Sant baba isher singh ji ਮਹਾਰਾਜ ਰਾੜਾ ਸਾਹਿਬ ਵਾਲੇ, ਤੁਸੀਂ ਦੇਖ ਸਕਦੇ ਹੋ ਪੰਜਾਹਵੀਂ barsi ਹੈ ਬਾਬਾ ਜੀ ਦੀ ਤੇ ਅੱਜ ਪਹਿਲਾ ਦਿਨ ਆ ਚੌਵੀ ਅਗਸਤ। ਤੁਸੀਂ ਦੇਖ ਸਕਦੇ ਹੋ ਮੀਂਹ ਨੇ ਪੂਰਾ ਜੋਰਾਂ ਸ਼ੋਰਾਂ ਤੇ ਮੀਂਹ ਪੈ ਰਿਹਾ ਜੀ। ਮੀਂਹ ਆ ਗਿਆ ਵਾ ਤੇ ਟੈਕਸੀਆਂ ਵੀ ਲੱਗੀਆਂ ਹੋਈਆਂ ਸਾਹਮਣੇ ਦੇਖ ਸਕਦੇ ਹੋ ਸੰਗਤਾਂ ਨੂੰ ਲੈ ਕੇ ਆਉਣ ਲਈ। ਇੱਧਰਲੇ ਪਾਸੇ ਸਾਹਮਣੇ ਸਕੂਟਰ ਮੋਟਰਸਾਈਕਲ ਸਟੈਂਡ ਆ ਜੀ ਤੇ ਉਧਰ ਵੀ ਸੰਗਤਾਂ ਤੁਸੀਂ ਦੇਖ ਸਕਦੇ ਹੋ ਖੜੀਆਂ ਨੇ, ਸਾਰੀਆਂ ਵੇਟ ਕਰ ਰਹੀਆਂ ਮੀਂਹ ਕਿਸ ਟਾਈਮ ਹਟੇ। ਤੁਸੀਂ ਦੇਖ ਸਕਦੇ ਹੋ ਪ੍ਰਮਾਤਮਾ ਦੇ ਰੰਗਾਂ ਨੂੰ ਉਹੀ ਜਾਣਦਾ ਜੀ। ਇੱਧਰਲੇ ਪਾਸੇ ਬਾਈ ਉਹਨਾਂ ਨੇ ਟਰਾਲੀ ਲਾਈ ਆ, ਲਾਹੌਰੀ ਜੀਰਾ ਫਰੂਟੀਆਂ, ਮੈਂਗੋ ਫਰੂਟੀਆਂ, ਲਾਹੌਰੀ ਜੀਰੇ ਦਾ ਲੰਗਰ ਲੱਗਿਆ ਜੀ। ਤੁਸੀਂ ਦੇਖ ਸਕਦੇ ਹੋ ਸਾਹਮਣੇ ਮੀਂਹ ਦਾ ਮੌਸਮ ਆ ਤੇ ਗੱਡੀ ਵਿੱਚੋਂ ਹੀ ਆਪਾਂ ਤੁਹਾਨੂੰ ਨਾਲ ਦੀ ਨਾਲ ਵੀਡੀਓ ਦਿਖਾ ਰਹੇ ਆ। ਤੁਸੀਂ ਦੇਖ ਸਕਦੇ ਹੋ ਸਾਹਮਣੇ ਬਾਈ ਹੋਣਾ ਨੇ ਟਰਾਲੀ ਪੂਰੀ ਭਰੀ ਹੋਈ ਆ।
ਐਨ ਗਿੱਲੇ ਹੋਏ ਹੋਏ ਆ, ਤੁਸੀਂ ਦੇਖ ਸਕਦੇ ਹੋ। ਮੀਂਹ ਦੇ ਮੌਸਮ 'ਚ ਹੀ ਸੇਵਾ ਕਰ ਰਹੇ ਨੇ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਜਿੰਨੇ ਵੀ ਬਾਈ ਹੁਣੀ ਸੇਵਾ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਜੀ, ਇੱਧਰਲੇ ਪਾਸੇ ਹਲਕਾ ਹਲਕਾ ਮੀਂਹ ਪੈ ਰਿਹਾ, ਬਾਰਿਸ਼ ਦਾ ਮੌਸਮ ਹੋ ਗਿਆ ਤੇ ਸੰਗਤਾਂ ਲਈ ਉਹ ਛਬੀਲ ਲਗਾਈ ਸੀ, ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਸੀ। ਮੀਂਹ ਪੈ ਰਿਹਾ, ਤੁਸੀਂ ਦੇਖ ਸਕਦੇ ਹੋ ਲੋਕਾਂ ਨੇ ਛਤਰੀਆਂ ਕੱਢ ਲਈਆਂ ਤੇ ਸੇਵਾਦਾਰ ਦੇਖ ਲਓ ਕਿੰਨੇ ਸਤਿਕਾਰ ਭਾਵਨਾ ਦੇ ਨਾਲ ਬਹੁਤ ਸੁਚੱਜੇ ਮੀਂਹ ਦੇ ਵਿੱਚ ਹੀ ਤੁਸੀਂ ਦੇਖ ਸਕਦੇ ਹੋ ਕਿੰਨੇ ਪਿਆਰ ਨਾਲ ਬਾਪੂ ਜੀ ਹੁਣੀ ਗੱਡੀਆਂ ਲਵਾ ਰਹੇ ਨੇ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਜਿੰਨੀਆਂ ਵੀ ਸੰਗਤਾਂ ਇਸ ਜਗ੍ਹਾ ਤੇ ਸੇਵਾ ਕਰ ਸੇਵਾ ਕਰ ਰਹੀਆਂ ਨੇ। ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਜੀ, ਖੱਟੀ ਲੱਸੀ ਦਾ ਲੰਗਰ ਚੱਲ ਰਿਹਾ ਜੀ, ਚਾਟੀ ਦੀ ਲੱਸੀ ਦਾ ਲੰਗਰ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ ਸੰਗਤਾਂ ਨੇ ਲੰਗਰ ਲਾਇਆ ਹੋਇਆ ਤੇ ਜੂਠੇ ਭਾਂਡੇ ਦੀ ਸੇਵਾ ਚੱਲ ਰਹੀ ਹੈ, ਲੱਸੀ ਦਾ ਲੰਗਰ ਲਗਾਇਆ ਗਿਆ। ਦੇਖ ਸਕਦੇ ਹੋ ਤੁਸੀਂ ਸੰਗਤਾਂ ਵੱਲੋਂ ਬਾਬਾ ਜੀ ਦੀ barsi ਕਾਰ ਪਾਰਕਿੰਗਾਂ ਸੰਗਤੋਂ ਦੋ ਬਣਾਈਆਂ ਨੇ, ਇੱਕ ਖੇਤਾਂ ਦੇ ਵਿੱਚ, ਇੱਕ ਪਰਲੇ ਪਾਸੇ ਦਾਣਾ ਮੰਡੀ ਦੇ ਵਿੱਚ, ਕਿਉਂਕਿ ਗੱਡੀਆਂ ਦਾ ਬਹੁਤ ਜ਼ਿਆਦਾ ਰਸ਼ ਪੈ ਗਿਆ ਸੀ, ਇਸ ਕਰਕੇ ਦੋ ਪਾਰਕਿੰਗਾਂ ਬਣਾਈਆਂ ਨੇ, ਜਿਨ ਇੱਕ ਇੱਧਰਲੇ ਪਾਸੇ ਬਣਾਈ ਆ ਜੀ, ਇੱਕ ਅੱਗੇ ਬਣਾਈ ਆ ਪਾਰਕਿੰਗ। ਤੁਸੀਂ ਦੇਖ ਸਕਦੇ ਹੋ ਥੋੜਾ ਗਿੱਲਾ ਹੋ ਗਿਆ, ਮੀਂਹ ਟਾਈਮ ਟਾਈਮ ਪੈ ਰਿਹਾ। ਬਾਬਾ ਜੀ ਦੀ ਗੁਰਦੁਆਰਾ ਸਾਹਿਬ ਜੀ ਦੇ ਸੰਤ isher singh ji ਮਹਾਰਾਜ ਰਾੜਾ ਸਾਹਿਬ ਵਾਲਿਆਂ ਦੇ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਬਿਲਕੁਲ ਮੇਨ ਐਂਟਰੀ ਗੇਟ ਕੋਲੇ ਪਹੁੰਚ ਚੁੱਕੇ ਹਾਂ। ਸੰਗਤਾਂ ਦਾ ਤੁਸੀਂ ਦੇਖ ਸਕਦੇ ਹੋ ਇਕੱਠ, ਮੀਂਹ ਪੈਂਦੇ 'ਚ ਵੀ ਸੰਗਤਾਂ ਦਰਸ਼ਨਾਂ ਦੇ ਲਈ ਪਹੁੰਚੀਆਂ ਨੇ। ਦੇਖ ਸਕਦੇ ਹੋ ਟਰਾਲੀਆਂ ਤੇ ਤਰਪਾਲਾਂ ਪਾਈਆਂ ਹੋਈਆਂ ਨੇ ਜੀ, ਤੁਸੀਂ ਦੇਖ ਸਕਦੇ ਹੋ। ਤੁਸੀਂ ਇੱਧਰਲੇ ਪਾਸੇ ਦੇਖ ਸਕਦੇ ਹੋ ਜੀ, ਸੰਗਤਾਂ ਦਾ ਜੋੜਾ ਘਰ ਬਣਾਉਣ ਲਈ, ਸੰਗਤਾਂ ਲਈ ਜੋੜੇ ਲੈਣ ਲਈ ਸੰਗਤਾਂ ਆਈਆਂ ਹੋਈਆਂ ਨੇ ਤੇ ਜੋੜੇ ਜਮ੍ਹਾਂ ਵੀ ਇੱਥੇ ਹੀ ਹੋ ਰਹੇ ਆ। ਤੁਸੀਂ ਦੇਖ ਸਕਦੇ ਹੋ ਸੰਗਤਾਂ ਲਈ ਵੀਰ ਸੇਵਾ ਕਰ ਰਹੇ ਨੇ। ਪਰਮਾਤਮਾ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਸੰਗਤਾਂ ਦੇਖ ਸਕਦੇ ਹੋ ਤੁਸੀਂ, ਸੰਗਤਾਂ ਦਾ ਠਾਠਾ ਮਾਰਦਾ ਇਕੱਠ, ਮੀਂਹ ਦੇ ਮੌਸਮ ਦੇ ਵਿੱਚ ਵੀ ਸੰਗਤਾਂ ਹੁੰਮ ਹੁਮਾ ਕੇ ਦਰਸ਼ਨਾਂ ਦੇ ਲਈ ਪਹੁੰਚੀਆਂ ਹੋਈਆਂ ਨੇ ਜੀ। ਦੇਖ ਸਕਦੇ ਹੋ ਇੱਧਰਲੇ ਪਾਸੇ ਸਾਰੇ ਪਾਸੇ ਟੈਂਟ ਲਗਾਏ ਗਏ ਆ ਸੰਗਤਾਂ ਦੇ ਲਈ, ਕਿ ਗਰਮੀ ਦੇ ਮੌਸਮ ਦੇ ਵਿੱਚ ਸੰਗਤਾਂ ਇੱਥੇ ਖੜ ਸਕਦੀਆਂ ਨੇ। ਅੱਜ ਤਾਂ ਪ੍ਰਮਾਤਮਾ ਨੇ ਮੌਸਮ ਬਹੁਤ ਜ਼ਿਆਦਾ ਠੰਡਾ ਕਰ ਦਿੱਤਾ ਜੀ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਪਿਆਰਾ ਡੈਕੋਰੇਸ਼ਨ ਦਾ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕੰਮ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਇੱਧਰ ਸੰਗਤਾਂ ਖੜੀਆਂ ਨੇ, ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਠਾਠਾ ਮਾਰਦਾ ਇਕੱਠ, ਸੰਗਤਾਂ ਪਹੁੰਚੀਆਂ ਹੋਈਆਂ ਨੇ ਦਰਸ਼ਨਾਂ ਦੇ ਲਈ, ਤੁਸੀਂ ਦੇਖ ਸਕਦੇ ਹੋ। ਇਹ ਸਾਰੀਆਂ ਸੰਗਤਾਂ ਅੰਦਰੋਂ ਸੰਗਤਾਂ ਦਰਸ਼ਨ ਕਰਕੇ ਆ ਚੁੱਕੀਆਂ ਨੇ ਜੀ। ਤੇ ਵੀਡੀਓ ਨਾਲ ਦੋਸਤੋ ਬਣੇ ਰਹੋ, ਨਾਲ ਦੀ ਨਾਲ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ। ਪੂਰਾ ਰਾੜਾ ਸਾਹਿਬ ਜੀ ਦੇ ਅੰਦਰੋਂ ਗੁਰਦੁਆਰਾ ਸਾਹਿਬ ਜੀ ਦੇ, ਭੋਰਾ ਸਾਹਿਬ ਜੀ ਦੇ ਵੀ ਦਰਸ਼ਨ ਕਰਵਾਵਾਂਗੇ। ਵੀਡੀਓ ਨਾਲ ਦੋਸਤੋ ਬਣੇ ਰਹੋ, ਨਾਲ ਦੀ ਨਾਲ ਆਪਾਂ ਤੁਹਾਨੂੰ ਦਿਖਾਵਾਂਗੇ ਜੀ। ਮੌਸਮ ਕਰਕੇ ਹੋ ਗਿਆ, ਤੁਸੀਂ ਦੇਖ ਸਕਦੇ ਹੋ ਪੇਟੀਆਂ ਪੂਰੀਆਂ ਡੀਜੇ ਕਰਕੇ ਥੋੜੀਆਂ ਗਿੱਲੀਆਂ ਹੋ ਗਈਆਂ ਤੇ ਐਲ ਈ ਡੀ ਸਕਰੀਨਾਂ ਲਗਾਈਆਂ ਗਈਆਂ ਸੀ ਸੰਗਤਾਂ ਲਈ। ਤੁਸੀਂ ਦੇਖ ਸਕਦੇ ਹੋ ਸੰਗਤਾਂ ਨੇ ਇੱਥੇ ਪਾਰਕ ਦੇ ਵਿੱਚ ਬਹਿ ਕੇ ਦੀਵਾਨ ਪੂਰੇ ਚੱਲਣਗੇ ਜੀ ਰਾਤ ਨੂੰ, ਤੇ ਸੰਗਤਾਂ ਇੱਥੇ ਪਹੁੰਚ ਚੁੱਕੀਆਂ ਹੋਮ ਹੋਮ ਆ ਕੇ। ਤੁਸੀਂ ਦੇਖ ਸਕਦੇ ਹੋ ਅੱਜ barsi ਦਾ ਪਹਿਲਾ ਦਿਨ ਆ ਜੀ, ਚੌਵੀ ਅਗਸਤ। ਸੰਗਤੋਂ ਦਰਸ਼ਨ ਕਰਨ ਲਈ ਜ਼ਰੂਰ ਆਓ ਜੀ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਅੱਗੇ ਦਰਬਾਰ ਸਾਹਿਬ ਜੀ ਦੇ ਵੀ ਦਰਸ਼ਨ ਕਰਵਾਉਂਦੇ ਆ। ਵੀਡੀਓ ਨਾਲ ਦੋਸਤੋ ਬਣੇ ਰਹੋ।
ਬੈਕੁੰਠ ਨਗਰ ਜਾਂ ਸੰਤ ਵਾਸਾ ਧੰਨ ਧੰਨ ਬਾਬਾ isher singh ji ਮਹਾਰਾਜ। ਤੁਸੀਂ ਦੇਖ ਸਕਦੇ ਹੋ ਉਹਨਾਂ ਦੀ barsi ਦਾ ਅੱਜ ਪਹਿਲਾ ਦਿਹਾੜਾ ਜੀ ਤੇ ਸੰਗਤਾਂ ਦੇਖ ਸਕਦੇ ਹੋ ਤੁਸੀਂ ਇਕੱਠ ਦੇ ਵਿੱਚ ਪਹੁੰਚ ਚੁੱਕੀਆਂ, ਇੰਨਾ ਇਕੱਠ ਪੈ ਚੁੱਕਿਆ ਸੰਗਤਾਂ ਦਾ, ਬਹੁਤ ਹੀ ਜ਼ਿਆਦਾ ਸੰਗਤਾਂ ਦਰਸ਼ਨ ਦੇ ਲਈ ਆਈਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਮੀਂਹ ਦਾ ਮੌਸਮ ਆ ਤੇ ਸਾਹਮਣੇ ਬੱਦਲਬਾਈ ਹੋਈ ਹੋਈ ਆ। ਮੀਂਹ ਦੇ ਮੌਸਮ ਦੇ ਵਿੱਚ ਬਹੁਤ ਤੇਜ਼ ਮੀਂਹ ਪਿਆ ਜੀ, ਇੱਕ ਅੱਧਾ ਘੰਟਾ ਪਹਿਲਾਂ ਬਹੁਤ ਜ਼ਿਆਦਾ ਮੀਂਹ ਸੀਗਾ, ਫਿਰ ਵੀ ਸੰਗਤਾਂ ਮੀਂਹ ਦੇ ਮੌਸਮ ਦੇ ਵਿੱਚ ਦਰਸ਼ਨਾਂ ਦੇ ਲਈ ਪਹੁੰਚੀਆਂ ਹੋਈਆਂ ਨੇ। ਵੀਡੀਓ ਨਾਲ ਦੋਸਤੋ ਬਣੇ ਹੋਏ ਰਹੋ, ਨਾਲ ਦੀ ਨਾਲ ਆਪਾਂ ਤੁਹਾਨੂੰ ਸਾਰਾ ਰਾੜਾ ਸਾਹਿਬ ਜੀ ਦੇ barsi ਦੀ ਆਪਣੀਆਂ ਵੀਡੀਓ ਨਾਲ ਨਾਲ ਆਉਂਦੀਆਂ ਰਹਿਣਗੀਆਂ। ਦੋਸਤੋ ਤੁਸੀਂ ਦੇਖ ਸਕਦੇ ਹੋ ਜੀ ਮਾਤਾ ਦਰਸ਼ਨਾਂ ਦੇ ਲਈ ਆਈ ਹੋਈ ਆ।
ਵੱਡੇ ਭਰਾ ਸਰਦਾਰ ਹਰਦੀਪ ਸਿੰਘ ਏਪੀਆਰ ਸਾਹਿਬ ਦਾ ਔਰ ਸਰਦਾਰ ਤਰਸੇਮ ਸਿੰਘ ਦਾ ਬਹੁਤ ਬਹੁਤ ਧੰਨਵਾਦ।
ਪਰਮਾਤਮਾ ਇਹਨਾਂ ਮਾਤਾ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਜਿੰਨੀਆਂ ਵੀ ਸੰਗਤਾਂ ਤੁਸੀਂ ਦੇਖ ਸਕਦੇ ਹੋ ਆਈਆਂ ਹੋਈਆਂ ਨੇ, ਵਾਹਿਗੁਰੂ ਦਾ ਸਿਮਰਨ ਜਾਪ ਹੋ ਰਿਹਾ ਵਾ ਜੀ ਤੇ ਸੰਗਤਾਂ ਬੜੇ ਪਿਆਰ ਤੇ ਸਤਿਕਾਰ ਨਾਲ ਬੈਠ ਕੇ ਵਾਹਿਗੁਰੂ ਦਾ ਨਾਮ ਸਿਮਰਨ ਜਪ ਕਰ ਰਹੀਆਂ ਨੇ।
ਬੇਨਤੀ ਕਰੂੰਗਾ ਅਗਲਾ ਢਾਡੀ ਜੱਥਾ ਭਾਈ Bunty ਸਿੰਘ ਜੀ ਢਾਡੀ, ਉਹ ਆਪਣੇ ਜਥੇ ਸਮੇਤ ਸਾਡੇ ਨੇੜੇ ਆ ਜਾਣ, ਮਾਈਕਾਂ ਦੇ ਨੇੜੇ ਆਉਣਗੇ।
ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ।
ਨਾਲ ਹੀ ਬੇਨਤੀ ਕਰਾਂ ਬਾਬਾ ਬਲੂ ਸਿੰਘ ਜੀ ਆਲੋਵਾਲ, ਉਹ ਕਿਰਪਾ ਕਰਕੇ ਸਨਮਾਨ ਦੇਣ ਦੀ ਕਿਰਪਾਲਤਾ ਕਰਨੀ।
ਜਿੰਨੀਆਂ ਵੀ ਸੰਗਤਾਂ ਆਈਆਂ ਹੋਈਆਂ ਨੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਐਲ ਈ ਡੀ ਸਕਰੀਨਾਂ ਲੱਗੀਆਂ, ਲਾਈਵ ਟੈਲੀਕਾਸਟ ਚੱਲ ਰਿਹਾ ਜੀ ਰਾੜਾ ਸਾਹਿਬ ਜੀ ਦਾ ਤੇ ਤੁਸੀਂ ਦੇਖ ਸਕਦੇ ਹੋ ਸੰਗਤਾਂ ਮੀਂਹ ਦੇ ਮੌਸਮ ਦੇ ਵਿੱਚ ਵੀ ਵਾਹਿਗੁਰੂ ਦੇ ਦਰਸ਼ਨਾਂ ਲਈ ਆਈਆਂ, ਵੱਡੇ ਵੱਡੇ ਪੱਖੇ ਲੱਗਿਆ ਜੀ।
ਪਹਿਲੀ ਬੇਨਤੀ ਪ੍ਰੋਫੈਸਰ ਕੁਲਦੀਪ ਸਿੰਘ ਜੀ ਯੂ ਐਸ ਏ, ਉਹ ਆਪਣਾ ਸਨਮਾਨ ਬਾਬਾ ਜੀ ਤੋਂ ਲੈਣ ਦੀ ਕਿਰਪਾਲਤਾ ਕਰਨਗੇ। ਨਾਲ ਹੀ ਬੇਨਤੀ ਭਾਈ ਹਰਦੀਪ ਸਿੰਘ ਜੀ ਏਪੀਆਰ, ਬੋਲੇ ਸੋ ਨਿਹਾਲ।
ਵੀਡੀਓ ਨਾਲ ਦੋਸਤੋ ਬਣੇ ਰਹੋ, ਨਾਲ ਦੀ ਨਾਲ ਆਪਣੀਆਂ ਵੀਡੀਓ ਆਉਂਦੀਆਂ ਰਹਿਣਗੀਆਂ ਜੀ। ਇੱਧਰ ਤੁਸੀਂ ਦੇਖ ਸਕਦੇ ਹੋ ਕਿੱਡੇ ਕਿੱਡੇ ਪੱਖੇ ਲਗਾਏ ਗਏ ਆ ਦੀਵਾਨ ਹਾਲ ਦੇ ਵਿੱਚ, ਦੀਵਾਨ ਚੱਲ ਰਹੇ ਨੇ, ਸੰਗਤਾਂ ਦੀਆਂ ਦਰਸ਼ਨ ਕਰਨ ਲਈ ਸੰਗਤਾਂ ਆਈਆਂ ਹੋਈਆਂ ਨੇ।
ਨਾਲ ਹੀ ਆਓ ਅਗਲੀ ਵਾਰ ਢਾਡੀ ਭਾਈ ਸਾਹਿਬ ਭਾਈ ਮੱਖਣ ਸਿੰਘ ਜੀ, ਛੇ ਸੱਤ ਮਿੰਟ ਦਾ ਸਮਾਂ, ਸਮੇਂ ਤੋਂ ਬਾਹਰ ਨਹੀਂ ਜਾਣਾ।
ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ, ਬੀਬੀਆਂ, ਬਜ਼ੁਰਗ ਸਭ ਦਰਸ਼ਨਾਂ ਲਈ ਆਏ ਨੇ।
ਅਗਲੇ ਜਥੇ ਨੂੰ ਬੇਨਤੀ ਹੈ ਗਿਆਨੀ ਰਣਜੀਤ ਸਿੰਘ ਜੀ ਰਾਣਾ, ਉਹ ਕਿਰਪਾ ਕਰਕੇ ਆਪਣੇ ਢਾਡੀ ਜਥੇ ਤੇ ਤਿਆਰ ਰਹਿਣ। ਸਮੇਂ ਦਾ ਸਾਰਿਆਂ ਨੇ ਖਿਆਲ ਰੱਖਣਾ।
ਵਾਹਿਗੁਰੂ ਸਾਰਿਆਂ ਨੂੰ ਤਰੱਕੀਆਂ ਤੰਦਰੁਸਤੀਆਂ ਬਖਸ਼ੇ ਜੀ। ਤੁਸੀਂ ਦੇਖ ਸਕਦੇ ਹੋ ਨਾਲ ਦੀ।
ਵਾਲੀ ਸਭੇ ਸਾਂਝੀ ਵਾਸ ਦਾਈ ਪਾਈਆਂ ਜਿਸੇ ਮਹਾਰਾਜ ਜੀ ਦਾ ਸਾਂਝਾ ਉਪਦੇਸ਼ ਬਖਸ਼ਿਸ਼ ਕਰਨ ਵਾਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਨਿੱਘੇ ਬੋਲ ਦਾ ਆਨੰਦ ਮਾਣ ਰਹੇ ਹਾਂ। ਆਓ ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਬਖਸ਼ਿਸ਼ ਸਾਂਝੀ ਕਰੀਏ। ਫਤਿਹ ਦੇ ਨਾਲ ਆਪਸ ਦੇ ਵਿੱਚ ਸਾਂਝ ਪਾਈਏ, ਕੋਈ ਰਸਤਾ ਬੰਦ ਨਾ ਰਹੇ। ਕਰਕੇ ਫਤਿਹ ਬੁਲਾਈਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਈਆਂ ਨੇ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਜਦ ਸੰਤ ਮਹਾਂਪੁਰਸ਼ ਢਾਡੀ ਜਥਿਆਂ ਨੇ ਸੰਤ ਮਹਾਰਾਜ ਜੀਆਂ ਦੇ ਜੀਵਨ ਦੇ ਉੱਤੇ ਆਪ ਨੂੰ ਸਰਵਣ ਕਰਵਾਏ, ਨਾਲ ਹੀ ਸਤਿਗੁਰਾਂ ਦੇ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹਾਂ। ਆਓ ਗੁਰੂ ਪਿਆਰਿਓ, ਜਿੱਥੇ ਅੱਜ ਅਸੀਂ ਸੰਤ ਮਹਾਰਾਜ ਜੀ ਨੂੰ ਯਾਦ ਕਰ ਰਹੇ ਹਾਂ, ਉਹਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਵਨ ਪਵਿੱਤਰ ਪਹਿਲੇ ਪ੍ਰਕਾਸ਼ ਪੁਰਬ ਹਨ। ਆਓ ਗੁਰੂ ਪਿਆਰਿਓ, ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਸਤਿਗੁਰਾਂ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਸੰਪੂਰਨਤਾ ਬਖਸ਼ਿਸ਼ ਕਰਕੇ ਬਾਣੀਆਂ ਨੂੰ ਇਕੱਤਰ ਕਰਕੇ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਸਥਾਪਨਾ ਕੀਤੀ। ਗੁਰੂ ਪਿਆਰਿਓ,
ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਕੂਲਰ ਪੱਖਿਆਂ ਦਾ ਪਾਰਕ ਦੇ ਵਿੱਚ ਪੂਰਾ ਪ੍ਰਬੰਧ ਹੋਇਆ ਹੋਇਆ ਸੀਗਾ ਜੀ, ਤੁਸੀਂ ਦੇਖ ਸਕਦੇ ਹੋ। ਤੇ ਦੇਖ ਸਕਦੇ ਪੱਖੇ ਵੀ ਗਿੱਲੇ ਹੋ ਗਏ ਤੇ ਇਹਨਾਂ ਵਿੱਚ ਪਾਣੀ ਵੈਸੇ ਪੈਂਦਾ ਨਹੀਂ ਹੁੰਦਾ। ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਦੇਖ ਸਕਦੇ ਹੋ ਬਾਰਿਸ਼ ਹਟ ਚੁੱਕੀ ਆ। ਪਾਰਕ ਦੇ ਵਿੱਚ ਪੂਰਾ ਸਮਾਗਮ ਹੋਣਾ ਸੀ, ਐਲ ਈ ਡੀ ਵਾਲ ਵਗੈਰਾ ਸਾਰਾ ਕੁਝ ਲੱਗਣਾ ਸੀਗਾ ਤੇ ਪਾਰਕ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੀਂਹ ਦਾ ਮੌਸਮ ਹੋ ਚੁੱਕਿਆ ਵਾ ਤੇ ਰਾਤ ਨੂੰ ਉਰੇ ਦੀਵਾਨ ਹਾਲ ਸਜਣਗੇ ਜੀ। ਤੁਸੀਂ ਦੇਖ ਸਕਦੇ ਹੋ ਸੰਗਤਾਂ ਆਈਆਂ ਹੋਈਆਂ ਨੇ ਦਰਸ਼ਨਾਂ ਦੇ ਲਈ ਮੀਂਹ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਮੀਂਹ ਦਾ ਮੌਸਮ ਹੋਣ ਕਰਕੇ ਮੀਂਹ ਹੋਣ ਕਰਕੇ ਜੀ ਤੁਸੀਂ ਦੇਖ ਸਕਦੇ ਹੋ ਥੋੜਾ ਜਿਹਾ ਸੰਗਤਾਂ ਦਾ ਰੁਕੀਆਂ ਨੇ ਸੰਗਤਾਂ ਬਾਹਰ, ਫੇਰ ਆਉਣਾ ਸ਼ੁਰੂ ਹੋ ਗਈਆਂ ਨੇ ਸੰਗਤਾਂ। ਤੁਸੀਂ ਦੇਖ ਸਕਦੇ ਹੋ ਬਜ਼ੁਰਗ ਆਏ ਹੋਏ ਨੇ, ਦੇਖ ਸਕਦੇ ਹੋ ਬਜ਼ੁਰਗ ਦਰਸ਼ਨਾਂ ਲਈ ਆਏ ਹੋਏ ਨੇ ਤੇ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਜਿੰਨੇ ਵੀ ਬਜ਼ੁਰਗ ਆਏ ਹੋਏ ਨੇ ਤੁਸੀਂ ਦੇਖ ਸਕਦੇ ਹੋ ਦਰਸ਼ਨਾਂ ਲਈ ਆਏ ਹੋਏ ਨੇ ਜੀ। ਕਿੰਨਾ ਪਿਆਰਾ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਪਹਿਲਾਂ ਗਰਮੀ ਸੀ, ਪ੍ਰਮਾਤਮਾ ਨੇ ਠੰਡਾ ਮੌਸਮ ਕਰਤਾ ਮੀਂਹ ਪਾ ਕੇ। ਸੰਗਤਾਂ ਪੂਰੀਆਂ ਪਹੁੰਚੀਆਂ ਹੋਈਆਂ barsi ਤੇ ਹੁੰਮ ਹੁਮਾ ਕੇ ਰਾੜਾ ਸਾਹਿਬ ਤੁਸੀਂ ਦੇਖ ਸਕਦੇ ਹੋ। ਇੱਥੇ ਸ਼ਾਮ ਨੂੰ ਦੀਵਾਨ ਸਜਣਗੇ, ਸਾਰਾ ਇਕੱਠ ਪੈ ਜਾਊਗਾ ਸ਼ਾਮ ਨੂੰ ਜੀ। ਜਿੰਨੀਆਂ ਵੀ ਸੰਗਤਾਂ ਆਉਣਾ ਚਾਹੁੰਦੀਆਂ ਨੇ ਰਾੜਾ ਸਾਹਿਬ ਆਓ ਜੀ ਦਰਸ਼ਨਾਂ ਲਈ। ਅੱਜ barsi ਦਾ ਪਹਿਲਾ ਦਿਨ ਆ, ਚੌਵੀ ਅਗਸਤ ਅੱਜ ਪਹਿਲਾ ਦਿਨ ਆ barsi ਦਾ। ਗੁਰੂ ਨਾਨਕ ਲੰਗਰ ਹਾਲ ਤੁਹਾਨੂੰ ਸਾਹਮਣੇ ਦਿਖਾ ਰਿਹਾ ਜੀ। ਉਧਰਲੇ ਪਾਸੇ ਲੰਗਰ ਹਾਲ ਬਣਿਆ, ਗੁਰੂ ਨਾਨਕ ਲੰਗਰ ਹਾਲ ਉਧਰਲੇ ਪਾਸੇ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ। ਉਧਰ ਲੰਗਰ ਹਾਲ ਆ ਜੀ, ਇੱਧਰ ਪਾਰਕ ਬਣੀ ਆ ਤੁਸੀਂ ਦੇਖ ਸਕਦੇ ਹੋ ਪੂਰੀ। ਤੇ ਬਹੁਤ ਵਧੀਆ ਟੈਂਟ ਦਾ ਵੀ ਕੰਮ ਹੋਇਆ ਹੋਇਆ, ਤੁਹਾਨੂੰ ਦਿਖਾ ਦਿੰਦੇ ਆ। ਟੈਂਟ ਬਹੁਤ ਹੀ ਵਧੀਆ ਟੈਂਟ ਬਣਾਇਆ ਗਿਆ ਵਾ ਸੰਗਤਾਂ ਦੇ ਲਈ ਕਿ ਸੰਗਤਾਂ ਦਰਸ਼ਨਾਂ ਦੇ ਲਈ ਪਹੁੰਚੀਆਂ ਹੋਣ। ਤੁਸੀਂ ਦੇਖ ਸਕਦੇ ਹੋ ਸੰਗਤਾਂ ਤੁਸੀਂ ਦੇਖ ਸਕਦੇ ਹੋ ਦਰਸ਼ਨਾਂ ਦੇ ਲਈ ਆਈਆਂ ਹੋਈਆਂ ਨੇ ਜੀ। ਬਜ਼ੁਰਗ ਮਾਤਾ ਸਾਰੇ ਆਏ ਹੋਏ ਨੇ। ਅੱਜ ਪਹਿਲਾ ਦਿਨ ਆ barsi ਦਾ, ਤੁਸੀਂ ਦੇਖ ਸਕਦੇ ਹੋ।
ਹਾਂਜੀ ਦੋਸਤੋ, ਤੁਸੀਂ ਇੱਧਰਲੇ ਪਾਸੇ ਦੇਖ ਸਕਦੇ ਹੋ ਜੀ, ਬਾਬਾ ਜੀ ਸੇਵਾ ਕਰ ਰਹੇ ਨੇ। ਪਲੇਟਾਂ, ਗਲਾਸ, ਚਮਚ ਇੱਥੋਂ ਮਿਲ ਰਿਹਾ ਲੰਗਰ ਹਾਲ 'ਚ ਜਾਣ ਲਈ ਜੀ। ਸੰਗਤਾਂ ਤੁਸੀਂ ਦੇਖ ਸਕਦੇ ਹੋ ਪਲੇਟਾਂ ਚਮਚ ਲੈ ਕੇ ਲੰਗਰ ਛਕਣ ਲਈ ਜਾ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰੂ ਨਾਨਕ ਲੰਗਰ ਹਾਲ ਬਣਿਆ ਰਾੜਾ ਸਾਹਿਬ ਜੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਜੀ। ਬਹੁਤ ਹੀ ਵੱਡਾ ਲੰਗਰ ਹਾਲ ਬਣਿਆ ਹੋਇਆ ਤੇ ਮੌਸਮ ਦੀ ਗੜਬੜੀ ਥੋੜ੍ਹੀ ਜਿਹੀ ਚੱਲ ਰਹੀ ਆ, ਤੁਸੀਂ ਦੇਖ ਸਕਦੇ ਹੋ ਬਾਰਿਸ਼ ਪੈ ਰਹੀ ਆ, ਪਰ ਬਾਰਿਸ਼ ਦੇ ਵਿੱਚ ਵੀ ਸੰਗਤਾਂ ਪਹੁੰਚੀਆਂ ਹੋਈਆਂ ਨੇ ਦਰਸ਼ਨਾਂ ਦੇ ਲਈ। ਸੰਗਤੋ, ਅੱਜ ਪਹਿਲਾ ਦਿਨ ਆ barsi ਦਾ ਤੇ ਨਾਲ ਦੀ ਨਾਲ ਆਪਣੇ ਸਾਰੇ ਬਲੌਗ ਆਉਣਗੇ ਜੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖ ਦਿਆ ਕਰੋ ਜੀ। ਸਾਹਮਣੇ ਤੁਸੀਂ ਦੇਖ
ਦੇਖ ਸਕਦੇ ਹੋ।
ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਜੀ, ਬਾਬਾ ਜੀ ਹੁਣੀ ਛੋਟੇ ਵੱਡੇ ਭੈਣ ਭਰਾ ਸਾਰੇ ਜੂਠੇ ਭਾਂਡਿਆਂ ਦੀ ਸੇਵਾ ਕਰ ਰਹੇ ਨੇ, ਜੂਠੇ ਬਰਤਨ ਦੀ ਸੇਵਾ ਚੱਲ ਰਹੀ ਹੈ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਵੀਰ ਹੋਣੀ ਕਿੰਨੇ ਪਿਆਰ ਸਤਿਕਾਰ ਦੇ ਨਾਲ ਸੇਵਾ ਕਰ ਰਹੇ ਨੇ ਰਾੜਾ ਸਾਹਿਬ ਜੀ ਦੇ ਵਿੱਚ। ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤੀਆਂ ਤਰੱਕੀਆਂ ਬਖਸ਼ੇ ਜੀ। ਤੁਸੀਂ ਦੇਖ ਸਕਦੇ ਹੋ ਬਾਈ ਜੀ ਹੁਣੀ ਜੂਠੇ ਭਾਂਡਿਆਂ ਦੀ ਸੇਵਾ ਬਜ਼ੁਰਗ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਉਹ ਪਿਛਲੇ ਪਾਸੇ ਬੀਬੀਆਂ ਦੀ ਸੇਵਾ ਚੱਲ ਰਹੀ ਆ ਜੂਠੇ ਭਾਂਡਿਆਂ ਦੀ, ਤੇ ਅੱਗੇ ਦੇਖ ਸਕਦੇ ਹੋ ਤੁਸੀਂ ਵੀਰ ਹੁਣੀ ਕਰ ਰਹੇ ਨੇ ਸੇਵਾ। ਜੂਠੇ ਭਾਂਡਿਆਂ ਦੀ ਸੇਵਾ ਇੱਧਰਲੇ ਪਾਸੇ ਹੁੰਦੀ ਆ ਜੀ, ਲੰਗਰ ਹਾਲ ਦੇ ਬਿਲਕੁਲ ਨਾਲ। ਦੇਖ ਸਕਦੇ ਹੋ ਤੁਸੀਂ ਕਿੰਨੇ ਵਧੀਆ ਬੂਟੇ ਲਗਾਏ ਨੇ ਜੀ, ਬਹੁਤ ਹੀ ਪਿਆਰੇ ਪਿਆਰੇ ਬੂਟੇ ਲਗਾਏ ਨੇ। ਬੂਟਿਆਂ ਦਾ ਬਹੁਤ ਜ਼ਿਆਦਾ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਧਿਆਨ ਰੱਖਿਆ ਗਿਆ। ਹਲਕਾ ਹਲਕਾ ਟਿਣਮਣ ਟਿਣਮਣ ਦੇਖ ਸਕਦੇ ਹੋ ਤੁਸੀਂ ਹੋ ਰਹੀ ਆ ਕਣੀਆਂ ਦੀ, ਐਨ ਬੂਟੇ ਨਿਖਰ ਗਏ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਸਾਹਮਣਲੇ ਪਾਸੇ ਹਸਪੀਟਲ ਆ, ਉਹ ਵੀ ਆਪਾਂ ਤੁਹਾਨੂੰ ਹਸਪੀਟਲ ਬਾਰੇ ਦੱਸ ਦਿੰਨੇ ਆ, ਕੋਈ ਨਾ ਜੀ। ਇਹ ਜੋ ਦੋਸਤ ਤੁਸੀਂ ਦੇਖ ਰਹੇ ਹੋ ਦੋਸਤੋ, ਇਹ ਸ਼੍ਰੀ ਈਸ਼ਰ ਸਿੰਘ ਜੀ ਮੈਮੋਰੀਅਲ ਹਸਪਤਾਲ ਆ ਜੀ, ਜਿਹੜਾ ਸਾਹਮਣੇ ਮੈਂ ਤੁਹਾਨੂੰ ਦਿਖਾ ਰਿਹਾ ਵਾਂ, ਬਿਲਕੁਲ ਨਾਲ ਹੀ ਆ ਗੁਰਦੁਆਰਾ ਸਾਹਿਬ ਜੀ ਦੇ, ਤੇ ਚੌਵੀ ਘੰਟੇ ਇਹ ਖੁੱਲ੍ਹਾ ਰਹਿੰਦਾ ਜੀ ਹਸਪਤਾਲ।
ਤੁਸੀਂ ਦੇਖ ਸਕਦੇ ਹੋ ਬਿਲਕੁਲ ਨਾਲ ਹੀ ਗੁਰਦੁਆਰਾ ਸਾਹਿਬ ਜੀ ਦੇ ਇਹ ਹਸਪਤਾਲ ਆ। ਤੇ ਇੱਧਰ ਵੀਰ ਹੁਣੀ ਦੇਖ ਸਕਦੇ ਹੋ ਤੁਸੀਂ, ਪੋਚੇ ਦੀ ਸੇਵਾ ਚੱਲਦੀ ਆ, ਨਾਲ ਦੀ ਨਾਲ ਟਾਈਲਾਂ ਦੀ ਸਫਾਈ ਹੋ ਰਹੀ ਆ ਜੀ। ਟਾਈਲਾਂ ਨੂੰ ਨਾਲ ਦੀ ਨਾਲ ਸਾਫ਼ ਕਰ ਰਹੇ ਨੇ। ਬਾਰਿਸ਼ ਪੈ ਰਹੀ ਆ ਤੇ ਸੇਵਾ ਕਰ ਰਹੇ ਨੇ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇੱਧਰਲੇ ਪਾਸੇ ਦੇਖ ਸਕਦੇ ਹੋ ਦੋ ਛੋਟੇ ਜਿਹੇ ਨੰਨੇ ਮੁੰਨੇ ਪਿਆਰੇ ਜਿਹੇ ਬੱਚੇ ਗੁਰੂ ਦੇ ਦਰਸ਼ਨ ਲਈ ਆਏ ਹੋਏ ਨੇ barsi ਦੇ ਉੱਪਰ। ਪੋਚੇ ਦੀ ਸੇਵਾ ਚੱਲ ਰਹੀ ਆ, ਤੁਸੀਂ ਦੇਖ ਸਕਦੇ ਹੋ ਜੀ। ਮੀਂਹ ਪੈ ਰਿਹਾ ਵਾ, ਮੀਂਹ ਦੇ ਵਿੱਚ ਦੇਖ ਸਕਦੇ ਹੋ ਸਕਰੀਨਾਂ ਲੱਗਣੀਆਂ ਸੀਗੀਆਂ ਸਾਹਮਣੇ, ਸਕਰੀਨਾਂ ਢਕੀਆਂ ਹੋਈਆਂ ਤੇ ਚੱਲਣਗੀਆਂ। ਜਦੋਂ ਵੀ ਮੀਂਹ ਹਟੂਗਾ ਨਾਲ ਹੀ ਸਕਰੀਨਾਂ ਚੱਲ ਪੈਣਗੀਆਂ ਸਾਰੀਆਂ ਜੀ, ਨਾਲ ਹੀ ਲਾਈਵ ਟੈਲੀਕਾਸਟ ਰਾੜਾ ਸਾਹਿਬ ਜੀ ਦਾ ਚੱਲੂਗਾ ਜੀ। ਤੇ ਦੋਸਤੋ, ਆਪਣੇ ਵੀ ਵਲੌਗ ਨਾਲ ਦੀ ਨਾਲ ਆਉਂਦੇ ਰਹਿਣਗੇ, ਬਸ ਤੁਸੀਂ ਨਾਲ ਦੀ ਨਾਲ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਨਾਲ ਦੀ ਨਾਲ ਆਪਣਾ ਡੇਲੀ ਵਲੌਗ ਆਏਗਾ ਜੀ। ਤੁਸੀਂ ਦੇਖ ਸਕਦੇ ਹੋ ਸੰਗਤਾਂ ਮੀਂਹ ਦੇ ਵਿੱਚ ਹੀ ਪਹੁੰਚੀਆਂ ਹੋਈਆਂ ਨੇ ਦਰਸ਼ਨਾਂ ਦੇ ਲਈ। ਪਰਮਾਤਮਾ ਸਾਰੀਆਂ ਵੀਰ ਭੈਣਾਂ ਨੂੰ ਜਿੰਨੇ ਵੀ ਦਰਸ਼ਨਾਂ ਲਈ ਆਏ ਆ, ਇਹਨਾਂ ਨੂੰ ਤਰੱਕੀਆਂ ਬਖਸ਼ੇ ਜੀ, ਤੰਦਰੁਸਤੀਆਂ ਬਖਸ਼ੇ। ਤੇ ਬਾਹਰਲੇ ਪਾਸੇ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਹੁਣ। ਤੇ ਇੱਧਰਲੇ ਪਾਸੇ ਦੇਖ ਲਓ, ਵੀਰ ਮੀਂਹ ਦੇ ਵਿੱਚ ਸੇਵਾ ਕਰ ਰਿਹਾ ਵਾ, ਸੰਗਤਾਂ ਦੀ ਪਾਣੀ ਪਿਲਾ ਰਿਹਾ ਜੀ, ਜਿੰਨੀਆਂ ਵੀ ਸੰਗਤਾਂ ਗੱਡੀ ਦੇ ਵਿੱਚ ਬੈਠੀਆਂ ਨੇ ਉਹਨਾਂ ਨੂੰ। ਤੇ ਸੰਗਤਾਂ ਤਰਪਾਲਾਂ ਪਾ ਕੇ ਬੱਸਾਂ ਦੇ ਵਿੱਚ ਦੀ ਹੁੰਦੀਆਂ ਹੋਈਆਂ ਦੇਖ ਸਕਦੇ ਹੋ ਤੁਸੀਂ ਪਹੁੰਚ ਚੁੱਕੀਆਂ ਨੇ। ਹੁੰਮ ਹੁਮਾ ਕੇ ਸੰਗਤਾਂ ਪੂਰੀਆਂ ਪਹੁੰਚ ਚੁੱਕੀਆਂ ਨੇ। ਰਾਤ ਦੇ ਦੀਵਾਨਾਂ ਦੀ ਰਾਤ ਨੂੰ ਬਹੁਤ ਜ਼ਿਆਦਾ ਭੀੜ ਹੋ ਜਾਏਗੀ। ਤੁਸੀਂ ਦੇਖ ਸਕਦੇ ਹੋ ਅੱਜ ਪਹਿਲਾ ਦਿਨ ਆ, ਚੌਵੀ ਅਗਸਤ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਵੀਰ ਹੁਣੀ ਤਰਪਾਲਾਂ ਪਾ ਕੇ ਆ ਗਿਆ, ਫੌਜੀਆਂ ਵਾਲੀਆਂ ਤਰਪਾਲਾਂ ਪਾ ਕੇ ਟਰੈਕਟਰਾਂ ਦੇ ਉੱਪਰ ਪਹੁੰਚ ਚੁੱਕੇ ਆ ਜੀ ਦਰਸ਼ਨਾਂ ਦੇ ਲਈ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਦੋਸਤੋ, ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ। ਤੇ ਜਿਨ੍ਹਾਂ ਨੇ ਸਬਸਕ੍ਰਾਈਬ ਕਰ ਲਿਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਿਓ। ਮਿਲਦੇ ਹਾਂ ਹੁਣ ਆਪਾਂ ਅਗਲੇ ਬਲੌਗ 'ਚ ਜੀ। ਧੰਨਵਾਦ ਸਾਰਿਆਂ ਦਾ।